ਨਾਲ ਭਾਂਡੇ ਬਣਾਉਂਦਾ ਪਿਆ ਸੀ। ਘੁਮਿਆਰ ਘੁਮਿਆਰ ਭਾਂਡੇ ਬਣਾ ਰਿਹਾ। ਉਹਦੇ ਕੋਲ ਕੋਈ ਸਿਆਣਾ ਮਨੁੱਖ ਗਿਆ। ਮੇਰੇ ਹਿਸਾਬ ਦੇ ਨਾਲ ਸਪੀਕਰਾਂ ਦੀ ਆਵਾਜ਼ ਭੈਣਾਂ ਤੱਕ ਪਹੁੰਚੀ ਨਹੀਂ ਗੀ। ਜੇ ਸਪੀਕਰਾਂ ਦੀ ਆਵਾਜ਼ ਪਹੁੰਚੀ ਹੁੰਦੀ ਤੇ ਆਪਾਂ ਗੱਲਾਂ ਨਾ ਕਰਦੇ, ਆਪਾਂ ਥੋੜਾ ਜਿਹਾ ਟਿਕਾ ਜਿਹਾ ਬਣਾ ਕੇ ਰੱਖਦੇ। ਸਪੀਕਰ ਤਾਂ ਵੈਸੇ ਬਹੁਤ ਲੱਗੇ ਆ ਬਕਸੇ। ਕਹਿੰਦੇ ਘੁਮਿਆਰ ਜਿਹੜਾ ਸੀ ਨਾ, ਉਹ ਭਾਂਡਾ ਤਿਆਰ ਕਰਦਾ, ਉਹਨੇ ਆਵੇ ਦੇ ਵਿੱਚੋਂ ਅੱਗ ਚੋਂ ਭਾਂਡਾ ਕੱਢਿਆ। ਭਾਂਡਾ ਕੱਢ ਕੇ ਠੰਡਾ ਕਰਕੇ ਆਪਣੇ ਕੋਲ ਲੈ ਆਇਆ ਤੇ ਉਸ ਭਾਂਡੇ ਨੂੰ ਟਣਕਾ ਕੇ ਦੇਖਦਾ, ਟਣਕਾ ਕੇ ਦੇਖਦਾ ਭਾਂਡੇ ਨੂੰ ਕਿ ਪੱਕਾ ਕਿ ਕੱਚਾ। ਕਹਿੰਦੇ ਇੱਕ ਵਿਦਵਾਨ ਮਨੁੱਖ ਚਲਾ ਗਿਆ ਉਹਦੇ ਕੋਲ, ਕਹਿਣ ਲੱਗੇ, ਘੁਮਿਆਰ ਜੀ, ਤੁਸੀਂ ਭਾਂਡੇ ਨੂੰ ਪਕਾਇਆ, ਇਹਨੂੰ ਬਾਹਰ ਕੱਢਿਆ, ਇਹਨੂੰ ਕਿਉਂ ਠੋਕਦੇ ਪਏ ਜੇ, ਇਹਨੂੰ ਵੇਖੀ ਵੇਖਦੇ ਪਏ ਜੇ? ਕਹਿੰਦੇ ਮੈਂ ਇਹਨੂੰ ਦੇਖਦਾ ਪਿਆ, ਮੈਂ ਪਿਓ ਦੀ ਗੱਲ ਕਰ ਰਿਹਾ ਕਿ ਪਿਓ ਦੁਨੀਆ ਦੇ ਵਿੱਚ ਚੀਜ਼ ਕੀ ਹੈ। ਪਿਓ ਦੀ ਥਾਂ ਦੁਨੀਆ ਤੇ ਕੋਈ ਲੈ ਨਹੀਂ ਸਕਦਾ। ਪਿਓ ਦਾ ਰੁਤਬਾ ਪਿਓ ਦੇ ਕੋਲ ਹੀ ਹੈ, ਹੋਰ ਦੁਨੀਆ ਦੀ ਦਾਤ ਕੋਈ ਨਹੀਂ ਲੈ ਸਕਦਾ ਪਿਓ ਵਾਲੀ ਜਗ੍ਹਾ। ਘੁਮਿਆਰ ਨੇ ਭਾਂਡੇ ਨੂੰ ਟਣਕਾਇਆ ਤੇ ਵਿਦਵਾਨ ਨੇ ਪੁੱਛਿਆ, ਕਹਿਣ ਲੱਗਾ, ਦੱਸੋ ਇਹਦਾ ਕਾਰਨ ਕੀ? ਕਹਿੰਦੇ ਮੈਂ ਇਹਨੂੰ ਟਣਕਾ ਕੇ ਦੇਖਦਾ, ਜੇ ਤਾਂ ਹੋਇਆ ਕੱਚਾ ਤੇ ਮੈਨੂੰ ਪਤਾ ਇੱਥੇ ਪਿਆ ਹੀ ਰੁਲ ਜਾਏਗਾ, ਜੇ ਪੱਕਾ ਹੋਇਆ ਤੇ ਇਹਨੂੰ ਕੋਈ ਖਰੀਦ ਕੇ ਲੈ ਜਾਏਗਾ। ਪਿਓ ਦਾ ਪਤਾ ਕੰਮ ਕੀ ਹੁੰਦਾ? ਪਿਓ ਵੀ ਇੱਕ ਘੁਮਿਆਰ ਦੀ ਤਰ੍ਹਾਂ ਹੈ। ਉਹ ਆਪਣੇ ਪੁੱਤਰ ਨੂੰ ਟਣਕਾ ਕੇ ਦੇਖਦਾ, ਹਰ ਥਾਂ ਤੇ ਹਰ ਮੋੜ ਤੇ ਮੱਤ ਦਿੰਦਾ, ਸਮਝਾਉਂਦਾ ਕਿ ਪੁੱਤਰਾ ਸਮਝ ਜਾ, ਸਿਆਣਾ ਬਣ ਜਾ, ਮਤ ਕਰ। ਜੇ ਪਿਓ ਪੁੱਤਰ ਨੂੰ ਟਣਕਾਵੇ ਨਾ ਨਾ ਤੇ ਪੁੱਤਰ ਦੁਨੀਆ ਦੇ ਵਿੱਚ ਚੰਗਾ ਸਥਾਨ ਪ੍ਰਾਪਤ ਨਹੀਂ ਕਰ ਸਕਦਾ। ਕਹਿੰਦੇ ਘੁਮਿਆਰ ਨੇ ਗੱਲ ਕਹੀ, ਕਹਿੰਦੇ ਆ ਵੇਖ ਲਾ ਕਿੰਨੇ ਭਾਂਡੇ ਜੁੜੇ ਪਏ ਨੇ, ਇਹ ਸਾਰੇ ਪੱਕੇ ਨੇ ਤੇ ਵਿਕਦੇ ਪਏ ਨੇ। ਇਸ ਭਾਂਡੇ ਨੂੰ ਮੈਂ ਤਾਂ ਠੋਕ ਕੇ ਦੇਖਦਾ ਪਿਆ, ਮਤਾਂ ਜੇ ਕੱਚਾ ਰਹਿ ਗਿਆ ਤੇ ਕਿਤੇ ਇੱਥੇ ਨਾ ਪਿਆ ਰਹਿ ਜੇ, ਜੇ ਪੱਕਾ ਹੋਇਆ ਤੇ ਦੁਨੀਆ ਇਹਨੂੰ ਖਰੀਦ ਲਵੇਗੀ, ਦੁਨੀਆ ਇਹਨੂੰ ਮੁੱਲ ਲੈ ਲਏਗੀ। ਤੇ ਕਹਿੰਦੇ ਉਹ ਵਿਦਵਾਨ ਇੱਕ ਹਥਿਆਰ।